ਮੇਰਾ ਨਾਮ ਜਰਨੈਲ ਸਿੰਘ ਹੈ।
ਕੀ ਲੱਗਦਾ ਤੁਸੀਂ ਪ੍ਰਿਤਪਾਲ ਦੇ?
ਮੈਂ ਮੁੰਡੇ ਦਾ ਤਾਇਆ ਵਾਂ, ਪ੍ਰਿਤਪਾਲ ਦਾ ਤਾਇਆ ਵਾਂ ਮੈਂ।
ਅੱਛਾ, ਕੀ ਕਹਿਣਾ ਚਾਹੋਗੇ ਤੁਸੀਂ?
ਬਈ ਕਹਿਣਾ ਤਾਂ ਅਸੀਂ ਇਹੀ ਚਾਹਾਂਗੇ, ਇੱਥੇ ਆ ਕੇ ਸਾਡਾ ਬੱਚੇ ਦਾ ਵਾਹਵਾ ਸੁਧਾਰ ਹੋ ਗਿਆ, ਉਹਦਾ ਮਨ ਤੇ ਸ਼ਾਂਤੀ ਮਿਲੀ ਹੈ। ਜੋ ਅੱਗੇ ਆਏ ਸਨ ਸਾਡੇ ਸਿਰਸਾ ਸਾਹਿਬ ਆਏ ਨੇ ਅਤੇ ਪੰਧੇਰ ਸਾਹਿਬ ਆਏ ਨੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਹੈ ਕਿ ਤੁਹਾਡੇ ਬੱਚੇ ਦੇ ਉੱਤੇ ਕਿਸੇ ਤਰ੍ਹਾਂ ਕਾਰ ਦੀ ਵੀ ਕੋਈ ਵੀ ਕਸ਼ਟ ਨਹੀਂ ਆਏਗਾ, ਅਸੀਂ ਜ਼ਿੰਮੇਵਾਰੀ ਸਾਡੀ ਸਾਰੀ ਹੈ, ਅਸੀਂ ਤੋੜ ਤੱਕ ਲੜਾਂਗੇ ਜੋ ਵੀ ਹੋਇਆ ਸਾਡਾ ਹੱਕ। ਬੜਾ ਵਧੀਆ ਉਹਨਾਂ ਨੇ ਸਾਡੇ ਕੋਲ ਬਿਆਨ ਸਾਡੇ ਹੱਕ 'ਚ ਦਿੱਤਾ ਹੈ ਅਤੇ ਬਹੁਤ ਵਧੀਆ ਉਹਨਾਂ ਨੇ ਸਾਡੀ ਮਦਦ ਕੀਤੀ ਹੈ।
ਤੇ ਹੁਣ ਹਾਲਤ ਕਿੱਦਾਂ ਦੀ ਹੈ?
ਹੁਣ ਹਾਲਾਤ ਫਰਕ ਹੈ।
ਹਾਂਜੀ।
ਹਾਂ, ਉਹਦੇ ਨਾਲੋਂ ਥੋੜ੍ਹਾ ਫਰਕ ਹੈ ਥੋੜ੍ਹਾ ਜਿਹਾ ਥੋੜ੍ਹਾ।
ਨਹੀਂ, ਹਰਿਆਣਾ ਜਿਹੜਾ ਹਰਿਆਣਾ ਪੁਲਿਸ ਦੇਖ ਰਹੀ ਸੀਗੀ, ਉਹ ਉਹਦੇ ਨਾਲੋਂ ਵਧੀਆ ਹੈ ਇੱਥੇ?
ਨਹੀਂ, ਉਹਦੇ ਨਾਲੋਂ ਇੱਥੇ ਇੱਥੇ ਵਧੀਆ, ਇੱਥੇ ਸੇਫਟੀ ਵਧੀਆ, ਸਾਰੀ ਸੇਫਟੀ ਹੈ, ਸਾਨੂੰ ਨਜ਼ਦੀਕ ਪੈਂਦਾ।
ਤੇ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਜ਼ਿਆਦਾ ਸੇਫਟੀ ਲੱਗ ਰਹੀ ਹੈ?
ਸਾਨੂੰ ਸਾਨੂੰ ਜ਼ਿਆਦਾ ਸੇਫਟੀ ਕਿਉਂਕਿ ਨਜ਼ਦੀਕ ਵੀ ਹੈ। ਚਲੋ ਉੱਥੇ ਦੇ ਜਿਹੜੇ ਹਨ ਕਿਸਾਨ ਸਨ, ਕਿਸਾਨਾਂ ਨੇ ਸਾਡੀ ਮਦਦ ਕੀਤੀ ਉੱਥੇ ਵੀ ਜਾ ਕੇ, ਬੜੀ ਵਧੀਆ ਉਹਨਾਂ ਨੇ ਮਦਦ ਕੀਤੀ ਸੀ, ਉਹਨਾਂ ਦੇ ਨਹੀਂ ਭੁੱਲਦੇ ਕਿਸਾਨਾਂ ਦਾ ਅਹਿਸਾਨ। ਅਤੇ ਸਾਡੇ ਆਏ ਹਨ, ਰੋਟੀ ਪਾਣੀ ਲੰਗਰ ਪਾਣੀ ਸਾਨੂੰ ਦਿੰਦੇ ਰਹਿਣ ਵਧੀਆ ਉਹ ਵੀ, ਅਤੇ ਉਹਨਾਂ 'ਤੇ ਵੀ ਸਾਡਾ ਬਹੁਤ।
ਪੰਧੇਰ ਸਾਹਿਬ ਵੀ ਇੱਥੇ, ਸਰਵਣ ਸਿੰਘ ਪੰਧੇਰ ਵੀ ਆਏ।
ਪੰਧੇਰ ਸਾਹਿਬ ਨੇ ਸਾਡੇ ਆਏ ਨੇ ਅਤੇ ਵਧੀਆ ਉਹਨਾਂ ਸਾਡੀ ਇੱਜ਼ਤ ਕੀਤੀ ਹੈ।
ਹਾਂਜੀ।
ਉਹਨੇ ਕਿਹਾ ਵੀ ਕਿਸੇ ਚੀਜ਼ ਦੀ ਕੋਈ ਵੀ ਤੁਹਾਨੂੰ ਕਮੀ ਨਹੀਂ ਆਉਣ, ਅਸੀਂ ਤੁ- ਤੁਹਾਡੇ ਨਾਲ ਹਾਂ।
ਅੱਛਾ, ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਕੋਈ ਵੀ ਚੀਜ਼ ਦੀ ਦਿੱਕਤ ਤੁਹਾਨੂੰ ਹੁੰਦੀ ਹੈ, ਮੈਂ ਤੁਹਾਡੇ ਨਾਲ।
ਹਾਂ ਦੇਖ, ਮੈਂ ਨਾਲ ਖੜ੍ਹਾ ਤੁਹਾਡੇ, ਉਹਨੇ ਕਿਹਾ ਉਹਨੇ ਕਿਹਾ ਸਿਰਸਾ ਸਾਹਿਬ ਨੇ ਦੋਵਾਂ ਨੇ ਦੋਵਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਹਾਂ, ਸਾਨੂੰ ਬੜਾ ਮਾਣ ਇਹਨਾਂ ਦੇ ਉੱਤੇ, ਦੋਨਾਂ ਦੇ ਉੱਤੇ।
ਅੱਛਾ ਜੀ,
ਹਾਂਜੀ।
ਠੀਕ ਹੈ।
ਮੇਰਾ ਨਾਮ ਜਰਨੈਲ ਸਿੰਘ ਹੈ।
ਕੀ ਲੱਗਦਾ ਤੁਸੀਂ ਪ੍ਰਿਤਪਾਲ ਦੇ?
ਮੈਂ ਮੁੰਡੇ ਦਾ ਤਾਇਆ ਵਾਂ, ਪ੍ਰਿਤਪਾਲ ਦਾ ਤਾਇਆ ਵਾਂ ਮੈਂ।
ਅੱਛਾ, ਕੀ ਕਹਿਣਾ ਚਾਹੋਗੇ ਤੁਸੀਂ?
ਬਈ ਕਹਿਣਾ ਤਾਂ ਅਸੀਂ ਇਹੀ ਚਾਹਾਂਗੇ, ਇੱਥੇ ਆ ਕੇ ਸਾਡਾ ਬੱਚੇ ਦਾ ਵਾਹਵਾ ਸੁਧਾਰ ਹੋ ਗਿਆ, ਉਹਦਾ ਮਨ ਤੇ ਸ਼ਾਂਤੀ ਮਿਲੀ ਹੈ। ਜੋ ਅੱਗੇ ਆਏ ਸਨ ਸਾਡੇ ਸਿਰਸਾ ਸਾਹਿਬ ਆਏ ਨੇ ਅਤੇ ਪੰਧੇਰ ਸਾਹਿਬ ਆਏ ਨੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਹੈ ਕਿ ਤੁਹਾਡੇ ਬੱਚੇ ਦੇ ਉੱਤੇ ਕਿਸੇ ਤਰ੍ਹਾਂ ਕਾਰ ਦੀ ਵੀ ਕੋਈ ਵੀ ਕਸ਼ਟ ਨਹੀਂ ਆਏਗਾ, ਅਸੀਂ ਜ਼ਿੰਮੇਵਾਰੀ ਸਾਡੀ ਸਾਰੀ ਹੈ, ਅਸੀਂ ਤੋੜ ਤੱਕ ਲੜਾਂਗੇ ਜੋ ਵੀ ਹੋਇਆ ਸਾਡਾ ਹੱਕ। ਬੜਾ ਵਧੀਆ ਉਹਨਾਂ ਨੇ ਸਾਡੇ ਕੋਲ ਬਿਆਨ ਸਾਡੇ ਹੱਕ 'ਚ ਦਿੱਤਾ ਹੈ ਅਤੇ ਬਹੁਤ ਵਧੀਆ ਉਹਨਾਂ ਨੇ ਸਾਡੀ ਮਦਦ ਕੀਤੀ ਹੈ।
ਤੇ ਹੁਣ ਹਾਲਤ ਕਿੱਦਾਂ ਦੀ ਹੈ?
ਹੁਣ ਹਾਲਾਤ ਫਰਕ ਹੈ।
ਹਾਂਜੀ।
ਹਾਂ, ਉਹਦੇ ਨਾਲੋਂ ਥੋੜ੍ਹਾ ਫਰਕ ਹੈ ਥੋੜ੍ਹਾ ਜਿਹਾ ਥੋੜ੍ਹਾ।
ਨਹੀਂ, ਹਰਿਆਣਾ ਜਿਹੜਾ ਹਰਿਆਣਾ ਪੁਲਿਸ ਦੇਖ ਰਹੀ ਸੀਗੀ, ਉਹ ਉਹਦੇ ਨਾਲੋਂ ਵਧੀਆ ਹੈ ਇੱਥੇ?
ਨਹੀਂ, ਉਹਦੇ ਨਾਲੋਂ ਇੱਥੇ ਇੱਥੇ ਵਧੀਆ, ਇੱਥੇ ਸੇਫਟੀ ਵਧੀਆ, ਸਾਰੀ ਸੇਫਟੀ ਹੈ, ਸਾਨੂੰ ਨਜ਼ਦੀਕ ਪੈਂਦਾ।
ਤੇ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਜ਼ਿਆਦਾ ਸੇਫਟੀ ਲੱਗ ਰਹੀ ਹੈ?
ਸਾਨੂੰ ਸਾਨੂੰ ਜ਼ਿਆਦਾ ਸੇਫਟੀ ਕਿਉਂਕਿ ਨਜ਼ਦੀਕ ਵੀ ਹੈ। ਚਲੋ ਉੱਥੇ ਦੇ ਜਿਹੜੇ ਹਨ ਕਿਸਾਨ ਸਨ, ਕਿਸਾਨਾਂ ਨੇ ਸਾਡੀ ਮਦਦ ਕੀਤੀ ਉੱਥੇ ਵੀ ਜਾ ਕੇ, ਬੜੀ ਵਧੀਆ ਉਹਨਾਂ ਨੇ ਮਦਦ ਕੀਤੀ ਸੀ, ਉਹਨਾਂ ਦੇ ਨਹੀਂ ਭੁੱਲਦੇ ਕਿਸਾਨਾਂ ਦਾ ਅਹਿਸਾਨ। ਅਤੇ ਸਾਡੇ ਆਏ ਹਨ, ਰੋਟੀ ਪਾਣੀ ਲੰਗਰ ਪਾਣੀ ਸਾਨੂੰ ਦਿੰਦੇ ਰਹਿਣ ਵਧੀਆ ਉਹ ਵੀ, ਅਤੇ ਉਹਨਾਂ 'ਤੇ ਵੀ ਸਾਡਾ ਬਹੁਤ।
ਪੰਧੇਰ ਸਾਹਿਬ ਵੀ ਇੱਥੇ, ਸਰਵਣ ਸਿੰਘ ਪੰਧੇਰ ਵੀ ਆਏ।
ਪੰਧੇਰ ਸਾਹਿਬ ਨੇ ਸਾਡੇ ਆਏ ਨੇ ਅਤੇ ਵਧੀਆ ਉਹਨਾਂ ਸਾਡੀ ਇੱਜ਼ਤ ਕੀਤੀ ਹੈ।
ਹਾਂਜੀ।
ਉਹਨੇ ਕਿਹਾ ਵੀ ਕਿਸੇ ਚੀਜ਼ ਦੀ ਕੋਈ ਵੀ ਤੁਹਾਨੂੰ ਕਮੀ ਨਹੀਂ ਆਉਣ, ਅਸੀਂ ਤੁ- ਤੁਹਾਡੇ ਨਾਲ ਹਾਂ।
ਅੱਛਾ, ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਕੋਈ ਵੀ ਚੀਜ਼ ਦੀ ਦਿੱਕਤ ਤੁਹਾਨੂੰ ਹੁੰਦੀ ਹੈ, ਮੈਂ ਤੁਹਾਡੇ ਨਾਲ।
ਹਾਂ ਦੇਖ, ਮੈਂ ਨਾਲ ਖੜ੍ਹਾ ਤੁਹਾਡੇ, ਉਹਨੇ ਕਿਹਾ ਉਹਨੇ ਕਿਹਾ ਸਿਰਸਾ ਸਾਹਿਬ ਨੇ ਦੋਵਾਂ ਨੇ ਦੋਵਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਹਾਂ, ਸਾਨੂੰ ਬੜਾ ਮਾਣ ਇਹਨਾਂ ਦੇ ਉੱਤੇ, ਦੋਨਾਂ ਦੇ ਉੱਤੇ।
ਅੱਛਾ ਜੀ,
ਹਾਂਜੀ।
ਠੀਕ ਹੈ।
ਮੇਰਾ ਨਾਮ ਜਰਨੈਲ ਸਿੰਘ ਹੈ।
ਕੀ ਲੱਗਦਾ ਤੁਸੀਂ ਪ੍ਰਿਤਪਾਲ ਦੇ?
ਮੈਂ ਮੁੰਡੇ ਦਾ ਤਾਇਆ ਵਾਂ, ਪ੍ਰਿਤਪਾਲ ਦਾ ਤਾਇਆ ਵਾਂ ਮੈਂ।
ਅੱਛਾ, ਕੀ ਕਹਿਣਾ ਚਾਹੋਗੇ ਤੁਸੀਂ?
ਬਈ ਕਹਿਣਾ ਤਾਂ ਅਸੀਂ ਇਹੀ ਚਾਹਾਂਗੇ, ਇੱਥੇ ਆ ਕੇ ਸਾਡਾ ਬੱਚੇ ਦਾ ਵਾਹਵਾ ਸੁਧਾਰ ਹੋ ਗਿਆ, ਉਹਦਾ ਮਨ ਤੇ ਸ਼ਾਂਤੀ ਮਿਲੀ ਹੈ। ਜੋ ਅੱਗੇ ਆਏ ਸਨ ਸਾਡੇ ਸਿਰਸਾ ਸਾਹਿਬ ਆਏ ਨੇ ਅਤੇ ਪੰਧੇਰ ਸਾਹਿਬ ਆਏ ਨੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਹੈ ਕਿ ਤੁਹਾਡੇ ਬੱਚੇ ਦੇ ਉੱਤੇ ਕਿਸੇ ਤਰ੍ਹਾਂ ਕਾਰ ਦੀ ਵੀ ਕੋਈ ਵੀ ਕਸ਼ਟ ਨਹੀਂ ਆਏਗਾ, ਅਸੀਂ ਜ਼ਿੰਮੇਵਾਰੀ ਸਾਡੀ ਸਾਰੀ ਹੈ, ਅਸੀਂ ਤੋੜ ਤੱਕ ਲੜਾਂਗੇ, ਜੋ ਵੀ ਹੋਇਆ ਸਾਡਾ ਹੱਕ। ਬੜਾ ਵਧੀਆ ਉਹਨਾਂ ਨੇ ਸਾਡੇ ਕੋਲ ਬਿਆਨ ਸਾਡੇ ਹੱਕ 'ਚ ਦਿੱਤਾ ਹੈ ਅਤੇ ਬਹੁਤ ਵਧੀਆ ਉਹਨਾਂ ਨੇ ਸਾਡੀ ਮਦਦ ਕੀਤੀ ਹੈ।
ਤੇ ਹੁਣ ਹਾਲਤ ਕਿੱਦਾਂ ਦੀ ਹੈ?
ਹੁਣ ਹਾਲਾਤ ਫਰਕ ਹੈ।
ਹਾਂਜੀ।
ਹਾਂ, ਉਹਦੇ ਨਾਲੋਂ ਥੋੜ੍ਹਾ ਫਰਕ ਹੈ ਥੋੜ੍ਹਾ ਜਿਹਾ ਥੋੜ੍ਹਾ।
ਨਹੀਂ, ਹਰਿਆਣਾ ਜਿਹੜਾ ਹਰਿਆਣਾ ਪੁਲਿਸ ਦੇਖ ਰਹੀ ਸੀਗੀ, ਉਹ ਉਹਦੇ ਨਾਲੋਂ ਵਧੀਆ ਹੈ ਇੱਥੇ?
ਨਹੀਂ, ਉਹਦੇ ਨਾਲੋਂ ਇੱਥੇ ਇੱਥੇ ਵਧੀਆ, ਇੱਥੇ ਸੇਫਟੀ ਵਧੀਆ, ਸਾਰੀ ਸੇਫਟੀ ਹੈ, ਸਾਨੂੰ ਨਜ਼ਦੀਕ ਪੈਂਦਾ।
ਤੇ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਜ਼ਿਆਦਾ ਸੇਫਟੀ ਲੱਗ ਰਹੀ ਹੈ?
ਸਾਨੂੰ ਸਾਨੂੰ ਜ਼ਿਆਦਾ ਸੇਫਟੀ ਕਿਉਂਕਿ ਨਜ਼ਦੀਕ ਵੀ ਹੈ। ਚਲੋ ਉੱਥੇ ਦੇ ਜਿਹੜੇ ਹਨ ਕਿਸਾਨ ਸਨ, ਕਿਸਾਨਾਂ ਨੇ ਸਾਡੀ ਮਦਦ ਕੀਤੀ ਉੱਥੇ ਵੀ ਜਾ ਕੇ ਬੜੀ ਵਧੀਆ ਉਹਨਾਂ ਨੇ ਮਦਦ ਕੀਤੀ ਸੀ, ਉਹਨਾਂ ਦੇ ਨਹੀਂ ਭੁੱਲਦੇ ਕਿਸਾਨਾਂ ਦਾ ਅਹਿਸਾਨ। ਅਤੇ ਸਾਡੇ ਆਏ ਰੋਟੀ ਪਾਣੀ ਲੰਗਰ ਪਾਣੀ ਸਾਨੂੰ ਦਿੰਦੇ ਰਹਿਣ ਵਧੀਆ ਉਹ ਵੀ, ਅਤੇ ਉਹਨਾਂ 'ਤੇ ਵੀ ਸਾਡਾ ਬਹੁਤ।
ਪੰਧੇਰ ਸਾਹਿਬ ਵੀ ਇੱਥੇ, ਸਰਵਣ ਸਿੰਘ ਪੰਧੇਰ ਵੀ ਆਏ।
ਪੰਧੇਰ ਸਾਹਿਬ ਨੇ ਸਾਡੇ ਆਏ ਨੇ ਅਤੇ ਵਧੀਆ ਉਹਨਾਂ ਸਾਡੀ ਇੱਜ਼ਤ ਕੀਤੀ ਹੈ।
ਹਾਂਜੀ।
ਉਹਨੇ ਕਿਹਾ ਵੀ ਕਿਸੇ ਚੀਜ਼ ਦੀ ਕੋਈ ਵੀ ਤੁਹਾਨੂੰ ਕਮੀ ਨਾ ਹੋਣ, ਅਸੀਂ ਤੁ- ਤੁਹਾਡੇ ਨਾਲ ਹਾਂ।
ਅੱਛਾ, ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਕੋਈ ਵੀ ਚੀਜ਼ ਦੀ ਦਿੱਕਤ ਤੁਹਾਨੂੰ ਹੁੰਦੀ ਹੈ, ਮੈਂ ਤੁਹਾਡੇ ਨਾਲ।
ਹਾਂ ਦੇਖ, ਮੈਂ ਨਾਲ ਖੜ੍ਹਾ ਤੁਹਾਡੇ, ਉਹਨੇ ਕਿਹਾ ਉਹਨੇ ਕਿਹਾ ਸਿਰਸਾ ਸਾਹਿਬ ਨੇ ਦੋਵਾਂ ਨੇ ਦੋਵਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਹਾਂ, ਸਾਨੂੰ ਬੜਾ ਮਾਣ ਇਹਨਾਂ ਦੇ ਉੱਤੇ, ਦੋਨਾਂ ਦੇ ਉੱਤੇ।
ਅੱਛਾ ਜੀ,
ਹਾਂਜੀ।
ਠੀਕ ਹੈ।